Amritsar ਵਿੱਚ ਲਗਾਤਾਰ ਪੈ ਰਹੇ ਮੀਂਹ ਨੇ ਪੰਜ ਲੋਕਾਂ ਦੀ ਜਾਨ ਲੈ ਲਈ ਹੈ। Amritsar ਨਾਲ ਲੱਗਦੇ ਪਿੰਡ ਜੱਸੂਵਾਲ ਦੇ ਇੱਕੋ ਪਰਿਵਾਰ ਦੇ ਸੱਤ ਮੈਂਬਰ ਛੱਤ ਹੇਠ ਸੁੱਤੇ ਹੋਏ ਸੀ। ਮੂਸਲਾਧਾਰ ਪੈ ਰਹੀ ਬਾਰਿਸ਼ ਕਾਰਨ ਛੱਤ ਡਿੱਗ ਗਈ ਤੇ ਪਰਿਵਾਰ ਦੇ ਸੱਤ ਚੋਂ ਪੰਜ ਮੈਂਬਰ ਮੌਕੇ ਤੇ ਹੀ ਦਮ ਤੋੜ ਗਏ। ਪਿੰਡ ਦੇ ਸਰਪੰਚ ਅਨੁਸਾਰ ਪਰਿਵਾਰ ਆਰਥਿਕ ਪੱਖੋਂ ਕਾਫੀ ਕਮਜ਼ੋਰ ਸੀ ਅਤੇ ਮਿਹਨਤ ਮਜ਼ਦੂਰੀ ਕਰਕੇ ਗੁਜ਼ਾਰਾ ਕਰਦਾ ਸੀ। ਪਿੰਡ ਦੇ ਲੋਕਾਂ ਵੱਲੋਂ ਸਰਕਾਰ ਤੋਂ ਪੀੜਤ ਪਰਿਵਾਰ ਦੀ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ।
ਇਹ ਪਰਿਵਾਰ ਦੇ ਕੁੱਲ ਸੱਤ ਮੈਂਬਰ ਜਿਹੜੇ ਰਾਤ ਇੱਥੇ ਸੌ ਰਹੇ ਸੀ ਤੇ ਕੋਈ ਕਰੀਬ ਪੰਜ ਵਜੇ ਦੇ ਕਰੀਬ ਜਿਹੜਾ ਵਾ ਸਵੇਰੇ ਇਹ ਹਾਦਸਾ ਹੋਇਆ ਵਾ, ਜਿਸ ਨੂੰ ਇਹਨਾਂ ਦੇ ਗੁਆਂਢੀ ਕਸ਼ਮੀਰ ਸਿੰਘ ਨੂੰ ਪਹਿਲਾਂ ਪਤਾ ਲੱਗਾ ਵਾ। ਉਸਨੇ ਉੱਠ ਕੇ ਰੌਲਾ ਪਾਇਆ, ਫਿਰ ਸਾਨੂੰ ਸਾਰਿਆਂ ਨੂੰ ਉਹਨੇ ਇਨਫੋਰਮ ਕੀਤਾ, ਦੱਸਿਆ। ਅਸੀਂ ਆਏ, ਆ ਕੇ ਜਦੋਂ ਮਲਬਾ ਚੱਕਿਆ ਵਾ ਜਾ ਕੇ, ਸਾਰੇ ਮਤਲਬ ਸਾਰੇ ਪਿੰਡ ਨੇ ਇਕੱਠਾ ਹੋ ਕੇ ਮਲਬਾ ਵਿੱਚੋਂ ਕੱਢਿਆ ਇਹਨਾਂ ਸਾਰਿਆਂ ਨੂੰ, ਤੇ ਉਹਦੇ ਵਿੱਚੋਂ ਸੱਤਾਂ ਜਣਿਆਂ ਦੇ ਵਿੱਚ ਜਿਹੜੇ ਪੰਜ ਜਣੇ ਆ ਉਹ ਮੌਕੇ ਤੇ ਹੀ।
ਛੱਤ ਚੋਂਦੀ ਪਈ ਸੀਗੀ, ਇਸ ਕਰਕੇ ਇਹਨਾਂ ਨੇ ਰਾਤ ਹੀ ਮਿੱਟੀ ਪਾਈ ਹੋਈ ਆ ਤੇ ਮਿੱਟੀ ਪਾਉਣ ਕਾਰਨ ਹੀ ਰਾਤ ਨੂੰ ਫੇਰ ਇੱਥੇ ਸੌਂ ਗਏ। ਉਹਨਾਂ ਨੇ ਕਿਹਾ ਹੋਇਆ ਦੂਜੇ ਭਰਾ ਨੇ ਕਿ ਇੱਥੇ ਚੱਲ ਲੰਮੇ ਪੈ ਜਾਓ, ਤੇ ਉਹ ਵੀ ਨਹੀਂ ਉੱਥੇ ਉਹਨਾਂ ਦੀ ਮੰਨੀ ਨਹੀਂ, ਕਹਿੰਦੇ ਕਿ ਨਹੀਂ, ਅਸੀਂ ਹੁਣ ਇੱਥੇ ਪੈ ਸਕਦੇ ਹਾਂ, ਕੋਈ ਗੱਲਬਾਤ ਨਹੀਂ ਹੈਗੀ। ਫਿਰ ਰਾਤ ਨੂੰ ਦੋ ਕੁ ਵਜੇ ਕਾਰਨ ਹੋ ਗਿਆ ਉਹਨਾਂ ਨਾਲ।